ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸ਼ੌਕੀਨ ਕੱਪੜੇ ਪਾਉਣ ਤੇ ਹੰਢਾਉਣ ਵਾਲਿਆਂ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਹੈ ਜੀ। ਨਿਵਾਜ ਸਿਲਾਈ ਕਢਾਈ ਹੱਬ ਪਿੰਡ Khara ਵਿਖੇ ਖੁੱਲ੍ਹ ਚੁੱਕਿਆ ਜੀ। ਇੱਥੇ ਸਿਲਾਈ ਕਢਾਈ ਦਾ ਕੰਮ ਖੁਦ ਤਿਆਰ ਕੀਤਾ ਜਾਂਦਾ ਹੈ, ਖੁਦ ਬਣਾਇਆ ਜਾਂਦਾ ਹੈ ਤੇ ਡਿਜ਼ਾਈਨ ਬਿਲਕੁਲ ਲੇਟੈਸਟ ਹੁੰਦੇ ਆ ਜਿਹੜੇ ਇਸ ਟਾਈਮ ਟ੍ਰੈਂਡਿੰਗ ਦੇ ਵਿੱਚ ਹੈ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਜੇਕਰ ਕੋਈ ਕਸਟਮਾਈਜ਼ ਕਰਵਾਉਣਾ ਹੋਵੇ, ਕੋਈ ਆਪਦੇ ਹਿਸਾਬ ਨਾਲ ਕੋਈ ਤਿਆਰ ਕਰਵਾਉਣਾ ਹੋਵੇ, ਤੁਹਾਡੇ ਕੋਲ ਕੋਈ ਡਿਜ਼ਾਈਨ ਹੋਵੇ, ਹੂਬਹੂ ਉਸੇ ਤਰ੍ਹਾਂ ਦਾ ਹੀ ਤੁਹਾਨੂੰ ਬਣਾ ਕੇ ਦੇ ਦੇਣਗੇ। ਸੋ ਇੱਕ ਵਾਰੀ ਇਹਨਾਂ ਤੋਂ ਕੋਈ ਛੋਟਾ ਮੋਟਾ ਕੱਪੜਾ ਦੇ ਕੇ ਇਹਨਾਂ ਦੀ ਕੁਆਲਿਟੀ ਜ਼ਰੂਰ ਚੈੱਕ ਕਰਿਓ। ਇਹ ਵਨ ਕੁਆਲਿਟੀ ਦਿੰਦੇ ਆ। ਕੱਪੜਿਆਂ ਦੇ ਉੱਤੇ ਫਿਨਿਸ਼ਿੰਗ ਐਵੇਂ ਦੀ ਹੋਊਗੀ ਕਿ ਪਾਏ ਤੋਂ ਬਾਅਦ ਤੁਹਾਡਾ ਕੱਪੜਾ ਕਿਸੇ ਬ੍ਰਾਂਡ ਦਾ ਨਾ ਲੱਗੇ ਤਾਂ ਕਹਿਓ। ਬਾਕੀ ਗੱਲ ਕਰੀਏ ਇਹਨਾਂ ਦੇ ਰੇਟ ਦੀ, ਜੈਨੂਅਨ ਰੇਟ ਹੈ ਕਿਉਂਕਿ ਪਿੰਡ 'ਚ ਬੈਠੇ ਆ, ਇੱਕ ਵਾਰੀ ਇਹਨਾਂ ਨੇ ਆਪਣਾ ਕੰਮ ਚਲਾਉਣਾ ਹੈ। ਸੋ ਸਟਾਰਟਿੰਗ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਵੀ ਨਾਂ ਬਣਾਉਣਾ ਬਹੁਤ ਜ਼ਿਆਦਾ ਔਖਾ ਹੁੰਦਾ ਹੈ। ਜਦੋਂ ਇੱਕ ਵਾਰੀ ਬੰਦੇ ਦਾ ਨਾਂ ਬਣ ਜਾਂਦਾ ਹੈ, ਤੁਸੀਂ ਉਹਦੀ ਕੁਆਲਿਟੀ ਦੇਖ ਲਈ, ਫਿਰ ਤਾਂ ਆਪੇ ਹੀ ਜਾਓਗੇ। ਪਰ ਇੱਕ ਵਾਰੀ ਫੇਥ ਕਰਕੇ ਤੁਸੀਂ ਇਹਨਾਂ ਦੀ ਕੁਆਲਿਟੀ ਜ਼ਰੂਰ ਚੈੱਕ ਕਰਿਓ। ਸੋ ਐਡਰੈਸ ਮੈਂ ਤੁਹਾਨੂੰ ਫੇਰ ਦੱਸ ਦਿਆਂ ਜੀ, ਨਿਵਾਜ ਸਿਲਾਈ ਕਢਾਈ ਹੱਬ Khara. ਕੰਟੈਕਟ ਨੰਬਰ ਮੈਂ ਉੱਤੇ ਚਲਾ ਦਿਆਂਗਾ, ਇੱਕ ਵਾਰੀ ਵੀਰਾਂ ਨਾਲ ਸੰਪਰਕ ਜ਼ਰੂਰ ਕਰਿਓ। ਬਹੁਤ ਜ਼ਿਆਦਾ ਵਧੀਆ ਕੰਮ ਹੈ ਜੀ ਇਹਨਾਂ ਦਾ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸ਼ੌਕੀਨ ਕੱਪੜੇ ਪਾਉਣ ਤੇ ਹੰਢਾਉਣ ਵਾਲਿਆਂ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਹੈ ਜੀ। ਨਿਵਾਜ ਸਿਲਾਈ ਕਢਾਈ ਹੱਬ ਪਿੰਡ Khara ਵਿਖੇ ਖੁੱਲ੍ਹ ਚੁੱਕਿਆ ਜੀ। ਇੱਥੇ ਸਿਲਾਈ ਕਢਾਈ ਦਾ ਕੰਮ ਖੁਦ ਤਿਆਰ ਕੀਤਾ ਜਾਂਦਾ ਹੈ, ਖੁਦ ਬਣਾਇਆ ਜਾਂਦਾ ਹੈ ਤੇ ਡਿਜ਼ਾਈਨ ਬਿਲਕੁਲ ਲੇਟੈਸਟ ਹੁੰਦੇ ਆ ਜਿਹੜੇ ਇਸ ਟਾਈਮ ਟ੍ਰੈਂਡਿੰਗ ਦੇ ਵਿੱਚ ਹੈ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਜੇਕਰ ਕੋਈ ਕਸਟਮਾਈਜ਼ ਕਰਵਾਉਣਾ ਹੋਵੇ, ਕੋਈ ਆਪਦੇ ਹਿਸਾਬ ਨਾਲ ਕੋਈ ਤਿਆਰ ਕਰਵਾਉਣਾ ਹੋਵੇ, ਤੁਹਾਡੇ ਕੋਲ ਕੋਈ ਡਿਜ਼ਾਈਨ ਹੋਵੇ, ਹੂਬਹੂ ਉਸੇ ਤਰ੍ਹਾਂ ਦਾ ਹੀ ਤੁਹਾਨੂੰ ਬਣਾ ਕੇ ਦੇ ਦੇਣਗੇ। ਸੋ ਇੱਕ ਵਾਰੀ ਇਹਨਾਂ ਤੋਂ ਕੋਈ ਛੋਟਾ ਮੋਟਾ ਕੱਪੜਾ ਦੇ ਕੇ ਇਹਨਾਂ ਦੀ ਕੁਆਲਿਟੀ ਜ਼ਰੂਰ ਚੈੱਕ ਕਰਿਓ। ਇਹ ਵਨ ਕੁਆਲਿਟੀ ਦਿੰਦੇ ਆ। ਕੱਪੜਿਆਂ ਦੇ ਉੱਤੇ ਫਿਨਿਸ਼ਿੰਗ ਐਵੇਂ ਦੀ ਹੋਊਗੀ ਕਿ ਪਾਏ ਤੋਂ ਬਾਅਦ ਤੁਹਾਡਾ ਕੱਪੜਾ ਕਿਸੇ ਬ੍ਰਾਂਡ ਦਾ ਨਾ ਲੱਗੇ ਤਾਂ ਕਹਿਓ। ਬਾਕੀ ਗੱਲ ਕਰੀਏ ਇਹਨਾਂ ਦੇ ਰੇਟ ਦੀ, ਜੈਨੂਅਨ ਰੇਟ ਹੈ ਕਿਉਂਕਿ ਪਿੰਡ 'ਚ ਬੈਠੇ ਆ, ਇੱਕ ਵਾਰੀ ਇਹਨਾਂ ਨੇ ਆਪਣਾ ਕੰਮ ਚਲਾਉਣਾ ਹੈ। ਸੋ ਸਟਾਰਟਿੰਗ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਵੀ ਨਾਂ ਬਣਾਉਣਾ ਬਹੁਤ ਜ਼ਿਆਦਾ ਔਖਾ ਹੁੰਦਾ ਹੈ। ਜਦੋਂ ਇੱਕ ਵਾਰੀ ਬੰਦੇ ਦਾ ਨਾਂ ਬਣ ਜਾਂਦਾ ਹੈ, ਤੁਸੀਂ ਉਹਦੀ ਕੁਆਲਿਟੀ ਦੇਖ ਲਈ, ਫਿਰ ਤਾਂ ਆਪੇ ਹੀ ਜਾਓਗੇ। ਪਰ ਇੱਕ ਵਾਰੀ ਫੇਥ ਕਰਕੇ।